ਤਾੜੀ ਮਾਰ ਕੇ ਦੱਸੋ ਜਿਹੜੇ ਜਿਹੜੇ ਕਹਿੰਦੇ ਆ ਵੀ ਬਾਸੀਆਂ ਵਾਲੇ ਜਿੱਤਣਗੇ। ਇੱਥੇ ਰੱਖ। ਲੈ ਵੀ ਬਾਈ, ਹੁਣ ਇੱਕ ਤਾੜੀ ਉਹ ਮਾਰ ਦਿਓ ਜਿਹੜੇ ਕਹਿੰਦੇ ਜਿਹੜੀ ਮਰਜ਼ੀ
ਕੋਈ ਮਰਜ਼ੀ ਜਿੱਤ ਜੇ।
ਸਵਾਦ।
ਸਵਾਦ, ਸਵਾਦ। ਐਨ ਐਂਡ ਓ ਮੁੰਡਿਆ। ਓ ਬਾਸੀਆਂ ਵਾਲਾ। ਓਏ ਪਿੰਦਰ ਟੱਪੇ ਹੀ ਪਵਾਈ ਆਉਂਦਾ। ਓ ਕੀ ਚੱਲਿਆ? ਜੇ ਆਇਆ ਨਜ਼ਾਰਾ ਤਾਂ ਜਰੂਰ ਦੱਸੋ। ਵਧੀਆ ਲੱਗੇ ਮੈਚ? ਲਾਈਵ ਵਧੀਆ ਚੱਲਿਆ?
ਮੁੰਡੇ ਨੇ ਬੈਸਟ ਸ਼ੂਟਰ ਰਹਿ ਕੇ ਤੇ
ਓਏ
ਪਰ ਸਾਹਮਣੇ ਖੰਜਰ ਵਾਲਾ।
ਸਰਵਿਸ।
ਬੱਲੇ, ਬੱਲੇ, ਬੱਲੇ।
ਅਨਟੱਚ ਟੱਪਾ ਸੁੱਖ, ਅਨਟੱਚ ਟੱਪਾ ਬਾਈ।
ਬੱਲੇ, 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 ਬੱਲੇ।
ਓ ਬੱਲੇ ਪਿੰਦਰ, ਓ ਖੰਜਰ ਵਾਲੀਆ ਫਿੱਟ।
ਮਿੰਟ ਦਾ ਸਮਾਂ ਹੋ ਗਿਆ ਹੈ ਇਹਨਾਂ ਖੇਡ ਦੇ ਗਰਾਊਂਡਾਂ ਦੇ ਵਿੱਚ।
15-8, 15-8।
ਵੱਡੇ ਚਰਚੇ ਇਹਨਾਂ ਖੇਡ ਗਰਾਊਂਡਾਂ ਦੇ ਲਈ ਹੈ। ਦੋਵਾਂ ਟੀਮਾਂ ਦਾ ਕਹਿੰਦੇ ਵੱਡਾ ਬੋਲਬਾਲਾ ਹੈ। ਔਰ ਉਧਰ
ਓ ਬੱਲੇ, ਓ ਖੰਜਰ ਵਾਲੀਆ, ਸਿਰਾ ਕਰਾ ਗਿਆ ਯਾਰ।